ਕੱਲੀ ਕੱਲੀ ਚੀਜ਼ ਫਿੱਟ ਕੀਤੀ ਜਾਂਦੀ ਹੈ ਜੀ। ਰੇਲ ਗੱਡੀ ਵੀ ਫਿੱਟ ਕਰ ਲਈ ਆ ਮੁੰਡਿਆਂ ਨੇ, ਪੂਰਾ ਕੰਮ ਓਕੇ ਕਰਕੇ ਬੈਠੇ ਆ ਤੇ ਚੱਲ ਜਾਣਾ ਕੰਮ। ਤੇ ਇੱਧਰ ਬਾਈ ਜੀ ਝੰਡਾ ਚੜ੍ਹਾਇਆ ਗਿਆ ਭਰਾ ਸਾਡੇ ਨੇ, ਸਰਜੀਤ ਸਿੰਘ ਨੇ, ਕੇਰਾਂ ਰੱਬ ਦਾ ਨਾਂ ਲੈ ਕੇ, ਓਟ ਆਸਰਾ ਵਾਹਿਗੁਰੂ ਦਾ ਲੈ ਕੇ।
ਡਰਾਈਵਰ।
ਸਰ
ਖਾਲਸੇ ਦੇ ਨਿਸ਼ਾਨ ਝੂਲਦੇ ਰਹਿੰਦੇ ਨੇ।
ਬਿਲਕੁਲ ਜੀ, ਝੂਲਦੇ ਵੀ ਰਹਿਣਗੇ, ਹੈਂ। ਝੂਲਦੇ ਨਿਸ਼ਾਨ ਪੰਥ ਮਹਾਰਾਜ ਦੇ, ਵਾਕਈ ਵਾਹਿਗੁਰੂ ਸੱਚੇ ਪਾਤਸ਼ਾਹ ਦਾ ਓਟ ਆਸਰਾ ਲੈ ਕੇ। ਹਾਂਜੀ, ਹਾਂਜੀ। ਤੇ ਜਿਹਦਾ ਲੈਂਟਰ ਪਾਇਆ ਜਾ ਰਿਹਾ ਅੱਜ। ਬਿਲਕੁਲ ਜੀ, ਬਿਲਕੁਲ, ਸਾਰਾ। ਹਾਂਜੀ, ਹਾਂਜੀ, ਸਰਜੀਤ ਸਿੰਘ ਵੀ ਸਾਰਾ ਪਰਿਵਾਰ ਗੁਰਸਿੱਖ ਪਰਿਵਾਰ ਆ ਜੀ। ਤੇ ਵਾਹਿਗੁਰੂ ਦਾ ਓਟ ਆਸਰਾ ਲੈ ਕੇ, ਆਜੋ ਜੀ, ਆਜੋ। ਓਟ ਆਸਰਾ ਲੈ ਕੇ ਜਿਹੜੀ ਸ਼ੁਰੂਆਤ ਕੀਤੀ ਜਾਊਗੀ। ਰੇਲ ਗੱਡੀ ਫਿੱਟ ਕਰ ਦਿੱਤੀ ਹੈ ਜੀ। ਤੇ ਵੀਡੀਓ ਸ਼ੇਅਰ ਕਰਨੀ ਜੇ ਅੱਜ। ਇਹ ਆ ਪਿੰਡਾਂ ਵਾਲੇ ਲੋਕ, ਵਧੀਆ ਤੇ ਖੁਸ਼ ਦਿਲ ਬੰਦੇ ਸੱਜਣੋ। ਕੇਰਾਂ ਵੀਡੀਓ ਇੰਨੀ ਸ਼ੇਅਰ ਕਰ ਦਿਓ, ਇੰਨੀ ਸ਼ੇਅਰ ਕਰ ਦਿਓ ਵੀ ਪਤਾ ਲੱਗ ਜੇ ਵੀ ਕਿਸੇ ਸ਼ਹਿਰ ਦੇ ਵਿੱਚ ਕੋਈ ਰਿਸ਼ਤੇਦਾਰ ਜਾਵੇ ਤੇ ਗਵਾਂਢੀਆਂ ਨੂੰ ਪਤਾ ਨਹੀਂ ਲੱਗਦਾ ਵੀ ਰਿਸ਼ਤੇਦਾਰ ਆਇਆ। ਇਹ ਪਿੰਡਾਂ ਵਾਲੇ ਹੀ ਆ। ਕਿਉਂ ਬਾਬਿਓ? ਮੈਂ ਕਿ ਸ਼ਹਿਰ
ਸਾਰੇ ਭਰਾ ਬੜੇ ਤਹਿ ਦਿਲ ਨਾਲ ਮਨੋਂ ਤਨੋਂ ਕੰਮ ਕਰਦੇ।
ਕਰਦੇ ਪਏ, ਮੈਂ ਪਿੰਡ ਸੇਵਾ ਬੜੀ ਕਰਦੇ ਆ। ਮੈਂ ਸ਼ਹਿਰ ਦੇ ਵਿੱਚ ਕੋਈ ਰਿਸ਼ਤੇਦਾਰ ਗਿਆ ਹੋਵੇ, ਪਤਾ ਨਹੀਂ ਲੱਗਦਾ ਗਵਾਂਢੀਆਂ ਨੂੰ ਵੀ ਕੋਈ ਆਇਆ ਵਾ। ਤੇ ਇੱਥੇ ਪਤਾ ਲੱਗ ਜਾਂਦਾ ਵੀ ਵਾਕਿਆ ਹੀ ਬੰਦੇ ਆਵੇ, ਆ ਗਏ ਸਾਰੇ ਆਉਣ ਦੀ ਭਾ ਸਾਰੇ ਹੀ। ਠੀਕ ਆ ਜੀ, ਬਿਲਕੁਲ ਜੀ, ਉਹ ਵੀ ਦਰਸ਼ਨ ਕਰਾਉਣੇ ਆ। ਤੇ ਬੜੇ ਵੀਰ ਜਿਹੜੇ ਲੱਗੇ ਹੋਏ ਆ, ਸਾਰੇ ਵੀਰ ਫੁਲਕਾ ਪਾਣੀ ਛਕਾ ਦਿੱਤਾ ਤੇ ਇੱਧਰ ਅਮਰਤ ਭਾ ਸਾਡਾ ਨਾਲ, ਅਮਰਤ ਮਾਨ। ਅਮਰਤਾ ਕਾਹਦੇ ਵਾਸਤੇ ਪਾਇਆ ਗਿਆ ਵਾਈਟ ਮਾਲ?
ਵਾਈਟ ਮਾਲ ਪਲੇਟਾਂ ਨੂੰ ਛੱਡ ਦਿੰਦਾ ਸੀਮਿੰਟ।
ਹਾਂ, ਕਿਰਪਾ ਹੋ, ਬਾਬਾ ਜੀ ਵੀ ਆ ਗਏ ਆ ਜੀ, ਪ੍ਰਸ਼ਾਦ ਪਾਣੀ ਤਿਆਰ ਕਰ ਲਿਆ। ਇੱਧਰ ਸਾਡਾ ਵੀਰ ਸਰਜੀਤ ਸਿੰਘ ਡਰਾਈਵਰ ਸਾਹਿਬ, ਡਰਾਈਵਰ ਸਾਹਿਬ ਬਹੁਤ ਬਹੁਤ ਮੁਬਾਰਕਾਂ ਜੀ। ਤੇ ਚੰਗੇ ਕੰਮ ਦੀ ਸ਼ੁਰੂਆਤ ਕਰਨ ਲੱਗੇ ਆ ਜੀ। ਬਿਲਕੁਲ ਜੀ, ਬਿਲਕੁਲ, ਸਾਰੇ ਵੀਰਾਂ ਨੂੰ ਮੁਬਾਰਕਾਂ ਦਾ, ਜਿਹੜੇ ਵੀਰ ਦੇਖਦੇ ਆ ਉਹਨਾਂ ਨੂੰ ਵੀ ਬਹੁਤ ਮੁਬਾਰਕਾਂ ਜੀ। ਤੇ ਸ਼ੁਰੂਆਤ ਕੀਤੀ ਜਾਣੀ ਆ ਜੀ। ਇਹ ਆ ਪੇਂਡੂ ਵਿਰਸਾ, ਇਹ ਆ ਸਭਰਾ ਨਗਰ। ਵੇਖੋ ਸਾਡੇ ਵੀਰ ਪਾਕਿਸਤਾਨ ਵਾਲੇ ਵੀਰਾਂ ਦੀਆਂ ਬੜੀਆਂ ਵੀਡੀਓ ਆਉਂਦੀਆਂ, ਉਹ ਆਪਣਾ ਪਾਕਿਸਤਾਨ ਦਿਖਾਉਂਦੇ ਇਲਾਕਾ, ਤੇ ਅਸੀਂ ਆਹੁੰਦੇ ਆ ਵੀ ਇਹ ਸਾਡਾ ਇਲਾਕਾ ਪੂਰੇ ਵਰਲਡਾਂ 'ਚ ਦਿਸੇ ਵੀ ਠੀਕ ਆ। ਮਾਝੇ ਦਾ ਸਭ ਤੋਂ ਵੱਡਾ ਪਿੰਡ ਆ ਜੀ ਵੱਡਾ ਸਭਰਾ। ਕਿਤੇ ਨੈੱਟ ਤੇ ਸਰਚ ਮਾਰ ਕੇ ਦੇਖਿਓ, ਤੁਹਾਨੂੰ ਪਤਾ ਲੱਗ ਜੂ। 1500 ਤੋਂ ਉੱਤੇ ਜ਼ਮੀਨ ਪੰਚਾਇਤੀ ਇਸ ਪਿੰਡ ਦੀ। ਬਹੁਤ ਮੰਤਰੀਆਂ ਨਾਲੋਂ ਵੱਧ ਜ਼ੋਰ ਲੱਗਦੇ ਆ ਜੀ ਇਸ ਪਿੰਡ ਦਾ ਸਰਪੰਚ ਜਦੋਂ ਬਣਾਉਣਾ ਹੋਵੇ। ਅੱਗੇ ਤੁਸੀਂ ਅੰਦਾਜ਼ਾ ਲਾ ਲਓ ਵੀ ਗੱਲਬਾਤ ਕੀ ਹੋਊਗੀ। ਤੇ ਸ਼ੇਅਰ ਕਰੋ ਵੀਡੀਓ, ਚੰਗੇ ਕੰਮ ਦੀ ਸ਼ੁਰੂਆਤ ਕੀਤੀ ਜਾਣੀ ਹੈ ਜੀ। ਤੇ ਵਾਇਰਿੰਗ ਵੂਰਿੰਗ ਪੂਰਾ ਓਕੇ ਕਰ ਦਿੱਤਾ ਹੈ ਜੀ, ਕੇਰਾਂ ਪੈਪ ਪਾ ਕੇ ਤੇ।